ਆਲ ਇੰਡੀਆ ਐਂਟੀ ਕੁਰੱਪਸ਼ਨ ਮੋਰਚਾ ਅਤੇ ਆਸ ਪੰਜਾਬ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਮਹੰਤ ਰਮੇਸ਼ਾਅਨੰਦ ਸਰਸਵਤੀ ਜੀ ਨੇ ਆਪਣੀ ਸਮੁੱਚੀ ਟੀਮ ਦੇ ਨਾਲ ਦੇਸ਼ ਦਾ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਅਤੇ ਝੰਡੇ ਦੀ ਰਸਮ ਅਦਾ ਕੀਤੀ ਅਤੇ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਲੱਖ ਲੱਖ ਵਧਾਈ ਦਿੱਤੀ। ਇਸ ਖੁਸ਼ੀ ਦੇ ਮੌਕੇ ਤੇ ਮਹੰਤ ਜੀ ਨੇ ਆਲ ਇੰਡੀਆ ਐਂਟੀ ਕੁਰੱਪਸ਼ਨ ਮੋਰਚਾ ਦਾ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਨੂੰ ਜ਼ਿੰਮੇਵਾਰੀ ਸੌਂਪੀ।
ਅੱਜ ਜੈ ਹਿੰਦ ਦੇ ਨਾਅਰੇ ਲੱਗਦੇ ਪਏ ਆ, ਉਹ ਸਾਡੀ ਦੇਣ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ, ਆਪਣੀ ਜਾਨਾਂ ਤੇ ਕੁਰਬਾਨੀਆਂ ਦੇ ਕੇ, ਪਰਿਵਾਰ ਕੁਰਬਾਨ ਕਰਕੇ ਸਾਨੂੰ ਆਜ਼ਾਦੀ ਦਵਾਈ। ਉਹਨਾਂ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਨੂੰ ਵੀ ਅੱਜ ਮੈਂ ਆਪਣੇ ਮਨੋਂ ਪਾਰਟੀ ਵੱਲੋਂ ਨਮਨ ਕਰਦਾ ਔਰ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ਹਾਲ ਹੋਣ ਦੀ ਬੇਨਤੀ ਕਰਦਾ ਮਹਾਰਾਜ ਅੱਗੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਮਿਲੇ। ਅੱਜ ਦਾ ਦਿਨ ਬਹੁਤ ਹੀ ਵੱਡਾ ਦਿਨ ਹੈ। ਸਾਰੇ ਮੇਰੇ ਪਤਵੰਤਿਆਂ ਨੇ ਤੁਹਾਨੂੰ ਸਭ ਕੁਝ ਦੱਸਤਾ, ਮੇਰੀ ਸਿਹਤ ਅਲਾਉ ਨਹੀਂ ਕਰਦੀ ਮੈਂ ਜ਼ਿਆਦਾ ਬੋਲਾਂ, ਤੇ ਮੈਂ ਅੱਜ ਇਸ ਸਭਾ ਦੇ ਵਿੱਚ ਇੱਕ ਅਨਾਉਂਸਮੈਂਟ ਕਰਦਾ ਕਿ ਅੱਜ ਤੋਂ ਜਿਹੜੇ ਡਾਕਟਰ ਰਕੇਸ਼ ਮੇਰੇ founder of All India Anti Corruption Morcha ਦੇ ਨੇ, ਉਹਨਾਂ ਨੂੰ ਆਲ ਇੰਡੀਆ ਦੇ ਕਾਰਿਆਕਰਨੀ ਪ੍ਰਧਾਨ ਨਿਯੁਕਤ ਕਰਦਾ ਤੇ ਤਾਂ ਕਿ ਸਾਡੀ ਆਲ ਇੰਡੀਆ ਐਂਟੀ ਕੁਰੱਪਸ਼ਨ ਮੋਰਚਾ ਔਰ ਆਸ ਪੰਜਾਬ ਪਾਰਟੀ ਅੱਗੇ ਵਧ ਸਕੇ। ਜੈ ਹਿੰਦ।
ਆਜ਼ਾਦੀ ਦਿਹਾੜੇ ਦੀ ਤਹਿ ਦਿਲੋਂ ਮੁਬਾਰਕਬਾਦ ਦਿੰਦਾ। ਵੇਖੋ, ਦੇਸ਼ ਤੇ ਆਜ਼ਾਦ ਹੋ ਗਿਆ ਉੱਨੀ ਸੌ ਸੰਤਾਲੀ ਦਾ, ਪਰ ਅਜੇ ਵੀ ਕਾਲੇ ਅੰਗਰੇਜ਼ ਰਾਜ ਕਰ ਰਹੇ ਆ। ਕਿਸੇ ਵੀ ਤਰ੍ਹਾਂ ਦੀ ਆਜ਼ਾਦੀ ਨਹੀਂ। ਸੜਕਾਂ ਸਾਨੂੰ ਟੁੱਟੀਆਂ ਮਿਲਣਗੀਆਂ। ਅਸੀਂ ਲੋਕ ਜਿਹੜੇ ਅਜੇ ਵੀ ਸੜਕਾਂ 'ਚ, ਲਾਈਟਾਂ ਦੇ ਵਿੱਚ, ਸਫਾਈ ਦੇ ਵਿੱਚ, ਸੀਵਰੇਜ 'ਚ, ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਹਾਂ। ਜਦੋਂ ਸ਼ਹਿਰਾਂ ਦੀ ਬੇਸਿਕ ਜਿਹੜੀਆਂ ਫੈਸਿਲਿਟੀਆਂ ਸਰਕਾਰ ਪ੍ਰੋਵਾਈਡ ਨਹੀਂ ਕਰ ਰਹੀ, ਤੇ ਫਿਰ ਸਰਕਾਰ ਨੂੰ ਸਰਕਾਰ ਦੇ ਵਿੱਚ ਰਹਿਣ ਦਾ ਹੱਕ ਕੋਈ ਨਹੀਂ ਹੈਗਾ। ਗੰਦਾ ਪਾਣੀ ਪੀਣ, ਸੀਵਰੇਜ ਤੇ ਵਾਟਰ ਦਾ ਪਾਣੀ ਮਿਲ ਮਿਲ ਲੋਕਾਂ ਨੂੰ ਮਿਲ ਰਿਹਾ, ਬਿਮਾਰੀਆਂ ਫੈਲ ਰਹੀਆਂ। ਅਫਸਰਸ਼ਾਹੀ ਜਿਹੜੀ ਆ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ। ਕਿਸੇ ਅਫਸਰ ਨੂੰ ਤੁਸੀਂ ਫੋਨ ਕਰਕੇ ਵੇਖ ਲਓ, ਸਰਕਾਰ ਤੇ ਪ੍ਰੋਗਰਾਮ ਚਲਾਉਂਦੀ ਹੈ ਸਰਕਾਰ ਆਪਕੇ ਦੁਆਰ, ਆਂਦੇ ਲੋਕਾਂ ਨੂੰ ਘਰ ਘਰ ਫੈਸਿਲਿਟੀਆਂ ਮਿਲਣਗੀਆਂ, ਪਰ ਤੁਸੀਂ ਕਿਸੇ ਨੂੰ ਫੋਨ ਕਰਕੇ ਵੇਖੋ, ਤੁਹਾਡੇ ਫੋਨ ਨਹੀਂ ਸੁਣ ਕੇ ਰਾਜੀ, ਕੋਈ ਫੋਨ ਦਾ ਜਵਾਬ ਦੇ ਕੇ ਰਾਜੀ ਨਹੀਂ, ਦਫ਼ਤਰ 'ਚ ਬੈਠਾ ਕੋਈ ਮਿਲ ਕੇ ਰਾਜੀ ਨਹੀਂ ਹੈਗਾ। ਦੇਸ਼ ਆਜ਼ਾਦ ਉਦੋਂ ਹੀ ਮੰਨਿਆ ਜਾਊਗਾ ਜਦੋਂ ਕੋਈ ਬੇਰੁਜ਼ਗਾਰ ਨਹੀਂ ਹੋਊਗਾ, ਜਦੋਂ ਬੇਸਿਕ ਚੀਜ਼ਾਂ ਤੋਂ ਸਿੱਖਿਆ ਤੇ ਸਿਹਤ ਲੋਕਾਂ ਨੂੰ ਮੁਫਤ ਮਿਲਣੀ ਸ਼ੁਰੂ ਹੋ ਜਾਊਗੀ, ਫਿਰ ਮੰਨਾਂਗੇ ਵੀ ਦੇਸ਼ ਆਜ਼ਾਦ ਹੋ ਗਿਆ, ਸੜਕਾਂ ਤੇ ਸਫਾਈ ਮਿਲੂਗੀ। ਜਿਹੜੇ ਅੰਗਰੇਜ਼ਾਂ ਦੇ ਪੁਲ ਆ ਤੋਂ ਅਜੇ ਤੱਕ ਚੱਲੀ ਜਾਣ ਡੇ ਆ, ਤੇ ਜਿਹੜੇ ਲੋਕ ਸਾਡੇ ਬਣਾਉਂਦੇ, ਇੱਥੋਂ ਦੇ ਪੁਲ ਬਣਾਉਂਦੇ ਆ, ਉਹ ਸਾਲ ਬਾਅਦ ਹੀ ਢਹਿ ਜਾਂਦੇ ਆ, ਕੋਈ ਮਹੂਰਤ ਵੇਲੇ ਢਹਿ ਜਾਂਦੇ ਆ। ਇੱਥੋਂ ਵੇਖ ਲਓ ਵੀ ਕਰਪਸ਼ਨ ਕਿੰਨੀ ਫੈਲੀ ਆ। ਤੇ ਅਸੀਂ ਸਾਰੇ ਪ੍ਰਣ ਲੈਂਦੇ ਹਾਂ, ਅਸੀਂ ਮਹੰਤ ਜੀ ਦੀ ਅਗਵਾਈ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰਨ ਲਈ ਦਿਨ ਰਾਤ ਕੰਮ ਕਰਾਂਗੇ। ਜੈ ਹਿੰਦ।